ਅਰੋੜਾ ਜੀ ਨੇ ਕਿਹਾ ਕਿ ਸੀਚੇਵਾਲ ਨਾਮ ਤੋਂ ਉਹਨਾਂ ਨੂੰ ਕੋਈ ਦਿੱਕਤ ਹੈ।
ਇਹੀ ਦਿੱਕਤ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਹਾਲਾਂਕਿ ਉਸ ਤੋਂ ਉੱਪਰ ਨੇ ਉਹ। ਉਹ ਸੰਤ ਪਹਿਲਾਂ ਨੇ, ਬਾਅਦ 'ਚ ਸਾਡੇ ਮੈਂਬਰ ਬਣੇ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਵੀ ਗੜਬੜ ਕਰਤੀ ਨਾ। ਉਹ ਹੁਣ ਸੰਤ ਸੀਚੇਵਾਲ ਨੂੰ ਮਾੜਾ ਕਹਿ ਰਹੇ ਨੇ। ਮਾੜਾ ਤਾਂ ਸੰਤਾਂ ਨੂੰ ਨਹੀਂ ਕਹਿਣਾ ਚਾਹੀਦਾ। ਕਿਸੇ ਸੰਤ ਨੂੰ ਮਾੜਾ ਕਹਿਣਾ ਕਿਸੇ ਨੂੰ ਵੀ ਮਾੜੀ ਗੱਲ ਹੈ। ਤੇ ਸੀਚੇਵਾਲ ਸਾਹਿਬ ਚਲੋ ਵੈਸੇ ਵੀ ਮੈਂਬਰ ਪਾਰਲੀਮੈਂਟ ਵੀ ਨੇ, ਹਾਊਸ ਪ੍ਰੈਜ਼ੈਂਟ ਨਹੀਂ ਸੀ ਕਿ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੀਦਾ।
ਸਦਨ 'ਚ ਅੱਜ ਬਜਟ ਤੇ ਬਹਿਸ ਸੀ, ਕਿਉਂਕਿ ਕੱਲ ਬਜਟ ਪੇਸ਼ ਹੋਇਆ, ਅੱਜ ਬਹਿਸ ਸੀ, ਪਰ ਜ਼ੀਰੋ ਆਵਰ ਦੇ ਵਿੱਚ ਇੱਕ ਮੁੱਦਾ ਰੇਜ਼ ਹੋਇਆ ਜਿਸ ਦੇ ਵਿੱਚ ਆਪੋਜੀਸ਼ਨ ਨੇ ਵਾਕਆਊਟ ਵੀ ਕੀਤਾ। ਮੇਰੇ ਨਾਲ ਨਿੱਜਰ ਸਾਹਿਬ ਨੇ। ਨਿੱਜਰ ਸਾਹਿਬ, ਆਪੋਜੀਸ਼ਨ ਕਹਿ ਰਹੀ ਹੈ ਕਿ ਉਹ ਪਾਰਟੀ, ਆਮ ਆਦਮੀ ਪਾਰਟੀ, ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਸਿਆਸਤ ਤਾਂ ਕਰਦੀ ਹੈ, ਪਰ ਜਦੋਂ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਹਾਂ ਕਿ ਉਹਨੂੰ ਭਾਰਤ ਰਤਨ ਦਿੱਤਾ ਜਾਵੇ, ਕੌਮੀ ਸ਼ਹੀਦ ਉਹਨਾਂ ਨੂੰ ਐਲਾਨਿਆ ਜਾਵੇ, ਪੰਜਾਬ ਸਰਕਾਰ ਉਹਦੇ ਵਾਸਤੇ ਇਨੀਸ਼ੀਏਟ ਲਵੇ, ਤਾਂ ਉਹ ਕਹਿੰਦੇ ਕਿ
ਅਸੀਂ ਤੇ ਰੈਜ਼ੋਲੂਸ਼ਨ ਪਾਸ ਕਰ ਚੁੱਕੇ ਹਾਂ, ਪਹਿਲਾਂ ਹੀ ਪਾਸ ਕਰ ਚੁੱਕੇ ਹਾਂ, ਅਸੀਂ ਦੁਬਾਰਾ ਵੀ ਪਾਸ ਕਰ ਦਾਂਗੇ। ਦੇਖੋ, ਗੱਲ ਹੁੰਦੀ ਹੈ ਕਿ ਹੁਣ ਆਜ਼ਾਦ ਹੋਇਆਂ ਨੂੰ ਸਾਨੂੰ ਕਿੰਨੇ 70 78 ਸਾਲ ਹੋ ਗਏ ਆ। ਕਾਂਗਰਸ ਜਿਹੜੇ ਨੇ, ਕਾਂਗਰਸ ਵਾਲੇ ਰਾਜ ਸਭਾ 'ਚ ਰਹੇ ਨੇ, ਲੋਕ ਸਭਾ 'ਚ ਰਹੇ ਨੇ, ਮਿਨਿਸਟਰ ਵੀ ਰਹੇ ਨੇ, ਮੈਂਬਰ ਆਪਣਾ ਵਿਧਾਨ ਸਭਾ ਦੇ ਵੀ ਰਹੇ ਨੇ। ਇਹ ਜਦੋਂ ਮਰਜ਼ੀ ਕਰ ਸਕਦੇ ਸੀਗੇ, ਕੋਈ ਰੋਕਿਆ ਥੋੜ੍ਹੀ ਸੀ ਇਹਨਾਂ ਨੇ। ਸੋ ਪੋਲੀਟੀਕਲ ਪੁਆਇੰਟ ਸਕੋਰ ਕਰਦੇ। ਅਸੀਂ ਤਾਂ ਰੈਜ਼ੋਲੂਸ਼ਨ ਆਲਰੇਡੀ ਪਾਸ ਕਰ ਚੁੱਕੇ, ਦੁਬਾਰਾ ਪਾਸ ਕਰ ਦਾਂਗੇ, ਇਹ ਕੋਈ ਦਿੱਕਤ ਨਹੀਂ ਸਾਡੇ।
ਬਾਜਵਾ ਸਾਹਿਬ ਕਹਿ ਰਹੇ ਹੈ ਕਿ ਉਹਨਾਂ ਨੂੰ ਸਵਾਲ ਅਸੀਂ ਕੀਤਾ ਸੀ ਕਿ ਸੱਤਾ ਧਿਰ ਇਹ ਕਹਿ ਰਹੀ ਹੈ ਕਿ ਤੁਹਾਡੇ ਕੋਲੇ ਪਾਵਰਾਂ ਰਹੀਆਂ ਨੇ, ਤੁਹਾਡੇ ਕੋਲੇ ਇੱਥੇ ਵੀ ਪਾਵਰ ਸੀ, ਉੱਥੇ ਵੀ ਪਾਵਰ ਸੀ, ਪਰ ਉਹ ਕਹਿੰਦੇ ਇਹਦਾ ਮਤਲਬ ਇਹ ਥੋੜੀ ਹੈ ਕਿ ਜੇਕਰ ਪਿਛਲੇ ਕੰਮ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਏ ਤਾਂ ਹੁਣ ਹੋਣੇ ਨਹੀਂ।
ਅਸੀਂ ਤਾਂ ਕਰ ਦਾਂਗੇ, ਅਸੀਂ ਤਾਂ ਕਰ ਦਾਂਗੇ, ਪਰ ਮੁੱਦਾ ਇੱਕ ਸੀ ਨਾ, ਮੁੱਦਾ ਦੂਜਾ ਸੀਗਾ ਕਿ ਚਲੋ ਇਹ ਤੇ ਅਸੀਂ ਤਾਂ ਕਰਨਾ ਹੀ ਕਰਨਾ, ਜੋ ਕਰਨਾ ਉਹ ਤਾਂ ਕਰਨਾ ਹੀ ਹੈ। ਇਹ ਉਹਨਾਂ ਦਾ ਰੈਜ਼ੋਲੂਸ਼ਨ ਨਹੀਂ, ਸਾਡਾ ਵੀ ਰੈਜ਼ੋਲੂਸ਼ਨ ਇਹੀ ਹੈ ਕਿ ਸਾਡੇ ਸ਼ਹੀਦ ਸੀਗੇ, ਸਾਡੇ ਸਾਰੇ ਸ਼ਹੀਦ ਜਿੰਨੇ ਨੇ ਉਹ ਰਿਸਪੈਕਟੇਬਲ ਨੇ, ਸਾਡੇ ਮਾਨ, ਸਾਨੂੰ ਮਾਣ ਹੈ ਉਹਨਾਂ ਤੇ। ਤੇ
ਵਾਕਆਊਟ ਕਿਉਂ ਕਰਨਾ ਪਿਆ, ਇਹ ਗੱਲ ਤੁਸੀਂ
ਉਹਨਾਂ ਨੇ ਵੀ ਗੜਬੜ ਕਰਤੀ ਨਾ। ਉਹ ਹੁਣ ਸੰਤ ਸੀਚੇਵਾਲ ਨੂੰ ਮਾੜਾ ਕਹਿ ਰਹੇ ਨੇ। ਮਾੜਾ ਤਾਂ ਸੰਤਾਂ ਨੂੰ ਨਹੀਂ ਕਹਿਣਾ ਚਾਹੀਦਾ। ਸੋ ਕਿਸੇ ਸੰਤ ਨੂੰ ਮਾੜਾ ਕਹਿਣਾ ਕਿਸੇ ਨੂੰ ਵੀ ਮਾੜੀ ਗੱਲ ਹੈ। ਤੇ ਸੀਚੇਵਾਲ ਸਾਹਿਬ ਚਲੋ ਵੈਸੇ ਵੀ ਮੈਂਬਰ ਪਾਰਲੀਮੈਂਟ ਵੀ ਨੇ, ਹਾਊਸ ਪ੍ਰੈਜ਼ੈਂਟ ਨਹੀਂ ਸੀ ਕਿ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੀਦਾ, ਹੈ ਨਾ? ਸੋ ਇਹ ਗਲਤ ਗੱਲ ਹੈ।
Seechewal Model ਤੋਂ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਸਮੱਸਿਆ ਕਿਸ ਗੱਲ ਦੀ ਹੈ? Seechewal Model ਸਹੀ ਨਹੀਂ, ਜਾਂ ਜਿਵੇਂ ਅਰੋੜਾ ਜੀ ਨੇ ਕਿਹਾ ਕਿ ਸੀਚੇਵਾਲ ਨਾਮ ਤੋਂ ਉਹਨਾਂ ਨੂੰ ਕੋਈ ਦਿੱਕਤ ਹੈ?
ਇਹੀ ਦਿੱਕਤ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਹਾਲਾਂਕਿ ਉਸ ਤੋਂ ਉੱਪਰ ਨੇ ਉਹ। ਉਹ ਸੰਤ ਪਹਿਲਾਂ ਨੇ, ਬਾਅਦ 'ਚ ਸਾਡੇ ਮੈਂਬਰ ਬਣੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ। ਸੋ ਇਸ ਕਰਕੇ ਸਾਰਾ ਵਿਚਾਰਧਾਰਾ ਗਲਤ ਹੈ ਇਹਨਾਂ ਦੀ ਔਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਮੈਂ ਆਸ ਕਰਦਾ ਕਿ ਹੁਣ ਐਡਜਰਨਮੈਂਟ ਦੇ ਬਾਅਦ ਉਹ ਆ ਜਾਣਗੇ। Thank you.